ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆਂ ਜੀ ਖਨੌਰੀ। ਆਜੋ ਤੁਹਾਨੂੰ ਦਿਖਾਉਣੇ ਆ ਕਿੰਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਜੀ ਟਰੱਕਾਂ ਦੀਆਂ ਬਾਡੀਆਂ, ਕੈਬਨ, ਇੰਜਣ। ਬਾਈ ਜੀ, ਜਿਹੜਾ ਮਰਜ਼ੀ ਸਮਾਨ ਆਪਾਂ ਗੱਡੀ ਦਾ ਲੈ ਲਈਏ। ਸਹੀ ਜੇ ਜਾਂਦੇ ਆ। ਆਹ ਦੇਖੋ ਜੀ, ਬਾਡੀਆਂ, ਕੈਬਨ, ਹਰ ਇੱਕ ਤੁਸੀਂ ਦੇਖ, ਆਹ ਇੰਜਣ, ਕਰੈਂਕਾਂ, ਹੱਬਾਂ, ਹਰ ਇੱਕ ਸਮਾਨ। ਬਾਈ ਜੀ, ਭਾਵੇਂ ਨਵੀਂ ਦੀ ਨਵੀਂ ਗੱਡੀ ਤੁਸੀਂ ਇੱਥੋਂ ਬਣਵਾ ਕੇ ਲਿਜਾ ਸਕਦੇ ਜੇ, ਭਾਵੇਂ ਜਿਹੜੇ ਮਰਜ਼ੀ ਕੋਈ। ਆਹ ਦੇਖੋ, ਆਹ ਵੇਖੋ ਇੰਜਣ,
ਟਰੈਕਟਰਾਂ ਨੂੰ ਜੈਕ ਲਾਏ ਆ।
ਇੰਜਣ, ਇੰਜਣਾਂ ਦਾ ਸਮਾਨ ਹਰ ਇੱਕ। ਆਹ ਬਾਈ ਜੀ ਜਿਹੜੇ ਮਿਲਰ, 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 ਆਹ ਮਿਲਰ ਮਿਕਸਚਰ ਜਿਹੜੇ ਸੀਮੈਂਟ ਵਗੈਰਾ ਰਲਿਆ ਪਾਉਂਦੇ ਆ ਜੀ।
ਮਿਕਸਚਰ।
ਆਹ ਵੇਖੋ ਕਰਾਂ ਹਨਾ, ਗੱਲਾਂ ਹੀ ਬਾਈ ਜੀ ਪਰੇ ਹੋਈਆਂ ਪਈਆਂ। ਆਹ ਦੇਖੋ ਸਾਰਾ ਸਮਾਨ ਕਿੰਨਾ।
ਵੱਡੇ ਵੱਡੇ ਟਰੱਕ।
ਵੱਡੇ ਵੱਡੇ, ਇੱਧਰ ਵੇਖੋ ਕਰਾਂ।
ਆਹ ਇੰਜਣ ਹੀ ਸਾਰੇ ਪਏ ਗੱਡੀਆਂ ਦੇ।
ਹਾਂਜੀ, ਆਹ ਸਾਰੇ ਇੰਜਣ ਆ ਬਾਈ ਜੀ ਵਿੱਚ ਤੁਸੀਂ ਦੇਖ ਸਕਦੇ ਆ।
ਟਾਇਰ, ਰਿਮ।
ਸਾਰੇ ਇੰਜਣ ਸੱਜੇ ਦਾ ਕੰਮ ਨਹੀਂ ਮੱਟੀ ਜੀ ਭਲਾ।
ਟਾਇਰ ਤੇ ਰਿਮ।
ਆਹ ਵੇਖੋ ਟਾਇਰ, ਹਰ ਇੱਕ ਟਾਇਰ, ਇੰਜਣ। ਇਹ ਆ ਬਾਈ ਜੀ ਖਨੌਰੀ, ਖਨੌਰੀ, ਖਨੌਰੀ ਜਿੱਥੇ ਲੱਗਾ ਕਿਸਾਨਾਂ ਦਾ ਮੋਰਚਾ। ਜਦੋਂ ਬਾਈ ਜੀ ਜਾਈਦਾ ਤੇ ਉੱਥੇ ਨਜ਼ਰ ਆਉਂਦੇ ਆ ਜੀ, ਇਹਦੇ ਨਾਲ ਸਮਾਨ ਲੱਦਦੇ ਤੇ ਲਾਹੁੰਦੇ ਆ ਬਾਈ ਜੀ।
ਹੈਡਰੇ ਬਣਾਏ ਟਰੈਕਟਰਾਂ ਨੂੰ।
ਤੇ ਆਹ ਦੇਖੋ ਜੀ, ਹਰ ਇੱਕ ਸਮਾਨ ਖਨੌਰੀ ਬਾਰਡਰ ਤੇ ਆਪਾਂ ਬਾਈ ਜੀ ਜਾ ਰਹੇ ਹਾਂ ਜੀ। ਵੱਡੀ ਗਿਣਤੀ ਦੇ ਵਿੱਚ ਟਰੱਕਾਂ ਦਾ ਹਰ ਇੱਕ ਸਮਾਨ ਬਾਈ ਜੀ ਇੱਥੇ ਮਿਲਦਾ।
ਹੁਣ ਸ਼ਹਿਰ ਆ ਗਿਆ।
ਵੱਡੀ ਗਿਣਤੀ ਦੇ ਵਿੱਚ ਤੇ ਹੁਣ ਅੱਗੇ ਵੱਡਾ ਸਿਟੀ ਸ਼ੁਰੂ ਹੋ ਗਿਆ ਜੀ। ਠੀਕ ਆ ਜੀ, ਤੇ ਇਹ ਕੋਟ ਬੁੱਢਾ ਜਥੇਬੰਦੀ ਦੀ ਉੱਡਦੀ ਜਾਂਦੀ ਗੱਡੀ। ਇਹ ਆ ਬਾਈ ਜੀ ਖਨੌਰੀ, ਜਦੋਂ ਜਿੱਥੇ ਕਿਸਾਨਾਂ ਦਾ ਮੋਰਚਾ ਲੱਗਾ ਨਾ, ਤੇ ਇਹ ਖਨੌਰੀ ਬਾਈ ਜੀ ਤੁਸੀਂ ਆਉਣਾ ਜੇ, ਇਸ ਖਨੌਰੀ ਬੱਸ ਤੇ ਉਤਰੋ ਤੇ ਕਿਸੇ ਵੀ ਆਟੋ ਰਿਕਸ਼ੇ ਵਾਲੇ ਨੂੰ ਜਾਂ ਆਮ ਹੀ ਆਪਣੇ ਕੋਈ ਕਿਸਾਨ ਵੀਰ ਭਰਾ ਤੁਰੇ ਫਿਰਦੇ ਤੁਹਾਨੂੰ ਮਿਲ ਜਾਣਗੇ ਜੀ, ਜਿਹੜੇ ਖਨੌਰੀ ਬਾਰਡਰ ਤੇ ਡਟੇ ਹੋਏ ਆ ਜੀ। ਤੇ ਇੱਥੋਂ ਥੋੜ੍ਹੀ ਦੂਰ ਅੱਗੇ ਹਰਿਆਣਾ, ਜਿੱਥੇ ਮੋਰਚਾ ਲੱਗਾ ਹੈ ਜੀ। ਤੇ ਆਹ ਦੇਖੋ, ਆ ਜੇ ਖਨੌਰੀ ਆ ਜਾਂਦੇ ਟੈਂਕਰ, ਵੱਡੇ ਵੱਡੇ ਜਹਾਜ਼, ਟੈਂਕਰ ਜਿਹੜੇ ਆਪਾਂ ਚਲਾਉਂਦੇ ਰਹੇ ਆ। ਤੇ ਅੱਗੇ ਆ ਗਿਆ ਬਾਈ ਜੀ ਨਾਕਾ ਜੀ। ਆ ਗਿਆ, ਆ ਗਿਆ, ਆ ਗਿਆ।